ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਨਵੇਂ ਦਿਨ ਦੀ ਨਵੀਂ ਰੋਸ਼ਨੀ ਦੇ ਨਾਲ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਮੁੱਖ ਪੰਜ ਵੱਡੀਆਂ ਖਬਰਾਂ। ਖਬਰਾਂ ਦੀ ਜਾਣਕਾਰੀ ਜਾਣਨ ਤੋਂ ਪਹਿਲਾਂ ਨਜ਼ਰ ਮਾਰਦੇ ਇੱਕ ਵਾਰ ਸੁਰਖੀਆਂ ਦੇ ਵੱਲ। ਦਲਜੀਤ ਦੋਸਾਂਝ ਦੇ ਆਸਟ੍ਰੇਲੀਆ ਸੰਗੀਤ ਸਮਾਰੋਹ ਦੌਰਾਨ ਖੜਾ ਹੋਇਆ ਵਿਵਾਦ, ਗੁੱਸੇ 'ਚ ਆਏ ਪ੍ਰਸ਼ੰਸਕ ਸ਼ੋਅ ਛੱਡ ਗਏ ਵਾਪਸ, ਜਾਣੋ ਪੂਰਾ ਮਾਮਲਾ। ਮੋਥਾ ਤੂਫਾਨ ਨੇ ਉਥਲ-ਪੁਥਲ ਕਰ ਦਿੱਤਾ ਦੇਸ਼ ਦਾ ਮੌਸਮ, ਇਹਨਾਂ ਸੂਬਿਆਂ 'ਚ ਰੈੱਡ ਅਲਰਟ ਜਾਰੀ, ਦਿੱਲੀ ਐਨਸੀਆਰ ਤੋਂ ਯੂਪੀ ਬਿਹਾਰ ਤੱਕ ਆਈਐਮਡੀ ਦੀ ਵੱਡੀ ਚੇਤਾਵਨੀ। ਬੈਂਕ ਲਾਕਰ ਨੂੰ ਲੈ ਕੇ ਬਦਲ ਗਿਆ ਇਹ ਨਿਯਮ, ਹੁਣ ਦੇਣੀ ਪਵੇਗੀ ਪ੍ਰਾਇਓਰਟੀ ਲਿਸਟ। ਸ਼ਹਿਨਾਜ਼ ਗਿੱਲ ਟੀਮ ਸਣੇ ਸ਼੍ਰੀ ਦਰਬਾਰ ਸਣੇ ਹੋਈ ਨਤਮਸਤਕ, ਨਵੀਂ ਫਿਲਮ ਦੀ ਸਫਲਤਾ ਲਈ ਕੀਤੀ ਅਰਦਾਸ। ਜੀਰਕਪੁਰ ਦੇ ਰਮਾਂਡ ਹੋਟਲ 'ਚ ਨਸ਼ੇ ਦਾ ਸੇਵਨ ਕਰਦੇ ਪਤੀ ਪਤਨੀ ਗ੍ਰਿਫਤਾਰ, ਹੋਟਲ ਵਾਲਿਆਂ ਦੀ ਸ਼ਿਕਾਇਤ ਤੇ ਕਾਰਵਾਈ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬੀ ਗਾਇਕ ਅਦਾਕਾਰ ਦਲਜੀਤ ਦੋਸਾਂਝ ਦੇ ਆਸਟ੍ਰੇਲੀਆ ਦੇ ਸਿਡਨੀ ਵਿੱਚ ਹੋਏ ਪਹਿਲੇ ਸਟੇਡੀਅਮ ਸੰਗੀਤ ਸਮਾਰੋਹ ਨੇ ਧਾਰਮਿਕ ਕਰਾਰ ਕਿਰਪਾਨ ਨੂੰ ਲੈ ਕੇ ਵਿਵਾਦ ਛੇੜ ਦਿੱਤਾ ਹੈ। ਸੰਗੀਤ ਸਮਾਰੋਹ ਵਿੱਚ ਹਜ਼ਾਰਾਂ ਪ੍ਰਸ਼ੰਸਕ ਇਕੱਠੇ ਹੋਏ, ਪਰ ਧਾਰਮਿਕ ਕਰਾਰ ਕਿਰਪਾਨ ਲੈ ਕੇ ਜਾਣ ਵਾਲੇ ਸਿੱਖ ਸ਼ਰਧਾਲੂਆਂ ਨੂੰ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ। ਪੱਛਮੀ ਸਿਡਨੀ ਦੇ ਪੈਰਾਮਾਟਾ ਸਟੇਡੀਅਮ ਵਿੱਚ ਹੋਏ ਇਸ ਸ਼ੋਅ ਨੇ ਲਗਭਗ ਪੱਚੀ ਹਜ਼ਾਰ ਦਰਸ਼ਕਾਂ ਨੂੰ ਆਕਰਸ਼ਿਤ ਕੀਤਾ ਸੀ। ਹਾਊਸਫੁੱਲ ਰਿਹਾ, ਜਿਨ੍ਹਾਂ ਵਿੱਚੋਂ ਵੱਡੀ ਗਿਣਤੀ ਪੰਜਾਬੀ ਅਤੇ ਸਿੱਖ ਭਾਈਚਾਰਾ ਨਾਲ ਸੰਬੰਧਿਤ ਸੀ। ਹਾਲਾਂਕਿ ਧਾਰਮਿਕ ਪਰੰਪਰਾ ਅਨੁਸਾਰ ਕਕਾਰ ਕਿਰਪਾਨ ਪਹਿਨੇ ਹੋਏ ਦਰਸ਼ਕਾਂ ਨੂੰ ਸਟੇਡੀਅਮ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਦਾ ਦਰਸ਼ਕਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਨਤੀਜੇ ਵਜੋਂ ਦਲਜੀਤ ਨੂੰ ਦੇਖਣ ਦੀ ਉਮੀਦ ਵਿੱਚ ਸੰਗੀਤ ਸਮਾਰੋਹ ਵਿੱਚ ਆਏ ਸਿੱਖ ਭਾਈਚਾਰਾ ਨਿਰਾਸ਼ ਵਾਪਸ ਪਰਤ ਆਇਆ। ਬੰਗਾਲ ਦੀ ਖਾੜੀ ਵਿੱਚ ਉੱਠੇ ਚੱਕਰਵਾਤੀ ਤੂਫਾਨ ਮੋਥਾ ਅਤੇ ਅਰਬ ਸਾਗਰ ਉੱਤੇ ਬਣੇ ਡੂੰਘੇ ਦਬਾਅ ਨੇ ਦੇਸ਼ ਦੇ ਮੌਸਮ ਦਾ ਮਿਜ਼ਾਜ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਅਗਲੇ ਚਾਰ ਤੋਂ ਪੰਜ ਦਿਨਾਂ ਤੱਕ ਦੇਸ਼ ਦਾ ਵੱਡਾ ਹਿੱਸਾ ਮੀਂਹ ਦੀ ਚਪੇਟ ਵਿੱਚ ਰਹੇਗਾ। ਚੱਕਰਵਾਤ ਦੇ ਕਾਰਨ ਆਂਧਰਾ ਪ੍ਰਦੇਸ਼, ਓਡੀਸ਼ਾ ਅਤੇ ਤਾਮਿਲਨਾਡੂ ਵਿੱਚ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਉੱਤਰ ਭਾਰਤ ਦੇ ਕਈ ਹਿੱਸਿਆਂ ਵਿੱਚ ਅਚਾਨਕ ਮੌਸਮ ਬਦਲ ਗਿਆ ਹੈ। ਛੱਤੀਸਗੜ੍ਹ, ਮੱਧ ਪ੍ਰਦੇਸ਼, ਝਾਰਖੰਡ, ਉੱਤਰ ਪ੍ਰਦੇਸ਼, ਬਿਹਾਰ ਅਤੇ ਦਿੱਲੀ ਐਨਸੀਆਰ ਤੱਕ ਇਸ ਤੂਫਾਨ ਦਾ ਪ੍ਰਭਾਵ ਦੇਖਿਆ ਜਾ ਰਿਹਾ ਹੈ। ਦਿੱਲੀ ਐਨਸੀਆਰ ਦਾ ਮੌਸਮ ਅੱਜ ਮੰਗਲਵਾਰ ਯਾਨੀ ਅਠਾਈ ਅਕਤੂਬਰ ਨੂੰ ਬਹੁਤ ਠੰਡਾ ਰਹੇਗਾ। ਦਿਨ ਦੌਰਾਨ ਠੰਡੀਆਂ ਹਵਾਵਾਂ ਵਗਣਗੀਆਂ। ਸੋਮਵਾਰ ਨੂੰ ਵੀ ਦਿੱਲੀ ਵਿੱਚ ਧੁੱਪ ਨਹੀਂ ਨਿਕਲੀ ਸੀ। ਮੌਸਮ ਵਿਭਾਗ ਦੇ ਮੁਤਾਬਿਕ ਵੈਸਟਰਨ ਡਿਸਟਰਬੈਂਸ ਸਰਗਰਮ ਹੋਣ ਕਾਰਨ ਮੌਸਮ ਵਿੱਚ ਵੱਡੇ ਬਦਲਾਅ ਆਏ ਹਨ। ਬਹੁਤ ਸਾਰੇ ਲੋਕ ਆਪਣੇ ਕੀਮਤੀ ਸਮਾਨ ਨੂੰ ਸੁਰੱਖਿਅਤ ਰੱਖਣ ਦੇ ਲਈ ਬੈਂਕ ਲਾਕਰਾਂ ਦੀ ਵਰਤੋਂ ਕਰਦੇ ਹਨ, ਖਾਸ ਕਰਕੇ ਮਹਿਲਾਵਾਂ ਜਿਨ੍ਹਾਂ ਕੋਲ ਕੀਮਤੀ ਗਹਿਣੇ ਹੁੰਦੇ ਹਨ। ਤੁਹਾਨੂੰ ਦੱਸ ਦਈਏ, ਬੈਂਕ ਲਾਕਰਾਂ ਨੂੰ ਲੈ ਕੇ ਹੁਣ ਬੈਂਕਾਂ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਭਾਰਤ ਦੀ ਵਿੱਤ ਮੰਤਰਾਲਾ ਵੱਲੋਂ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਬੈਂਕਿੰਗ ਸਿਸਟਮ ਵਿੱਚ ਕਈ ਮਹੱਤਵਪੂਰਨ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ। ਇਸ ਵਿੱਚ ਬੈਂਕ ਖਾਤਿਆਂ ਤੋਂ ਲੈ ਕੇ ਲਾਕਰ ਰੱਖਣ ਦੇ ਨਿਯਮਾਂ ਤੱਕ ਤਬਦੀਲੀਆਂ ਕੀਤੀਆਂ ਗਈਆਂ ਹਨ ਅਤੇ ਕੁਝ ਨਵੇਂ ਨਿਯਮ ਵੀ ਲਾਗੂ ਕੀਤੇ ਗਏ ਹਨ। ਪ੍ਰਸਿੱਧ ਪੰਜਾਬੀ ਅਦਾਕਾਰ ਸ਼ਹਿਨਾਜ਼ ਗਿੱਲ ਅਤੇ ਫਿਲਮ ਇੱਕ ਕੁੜੀ ਦੀ ਪੂਰੀ ਟੀਮ ਨੇ ਅੱਜ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਈ। ਅਦਾਕਾਰ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਆਪਣੀ ਆਉਣ ਵਾਲੀ ਫਿਲਮ ਦੀ ਸਫਲਤਾ ਤੇ ਚੜ੍ਹਦੀ ਕਲਾ ਲਈ ਵਾਹਿਗੁਰੂ ਅੱਗੇ ਅਰਦਾਸ ਕੀਤੀ। ਸ਼ਹਿਨਾਜ਼ ਗਿੱਲ ਨੇ ਇੱਕ ਮੀਡੀਆ ਗੱਲਬਾਤ ਵਿੱਚ ਕਿਹਾ ਕਿ ਅਸੀਂ ਗੁਰੂ ਦਾ ਨਗਰੀ ਅੰਮ੍ਰਿਤਸਰ ਵਿੱਚ ਆਏ ਹਾਂ ਤਾਂ ਕਿ ਆਪਣੀ ਨਵੀਂ ਫਿਲਮ ਲਈ ਵਾਹਿਗੁਰੂ ਦਾ ਆਸ਼ੀਰਵਾਦ ਲੈ ਸਕੇ। ਸਾਡੀ ਫਿਲਮ ਇੱਕ ਕੁੜੀ ਇਕੱਤੀ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਦਰਸ਼ਕਾਂ ਤੋਂ ਬਹੁਤ ਪਿਆਰ ਮਿਲੇ। ਜ਼ੀਰਕਪੁਰ ਦੇ ਰਮਾਂਡਾ ਹੋਟਲ ਵਿੱਚ ਐਤਵਾਰ ਰਾਤ ਇੱਕ ਪਤੀ ਪਤਨੀ ਦੇ ਹੈਰੋਇਨ ਸੇਵਨ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੂੰ ਹੋਟਲ ਪ੍ਰਬੰਧਕ ਵੱਲੋਂ ਸੂਚਨਾ ਮਿਲਣ ਤੇ ਜਦੋਂ ਮੌਕੇ ਤੇ ਪਹੁੰਚ ਕੇ ਕਮਰਾ ਨੰਬਰ ਇੱਕ ਸੌ ਬਾਰਾਂ ਖੋਲ੍ਹਿਆ ਗਿਆ ਤਾਂ ਔਰਤ ਬੇਹੋਸ਼ ਹਾਲਤ ਵਿੱਚ ਮਿਲੀ। ਪਹਿਲਾਂ ਪੀਸੀਆਰ ਦੀ ਟੀਮ ਦੇ ਮੁਲਾਜ਼ਮ ਐਸਆਈ ਰਜਿੰਦਰ ਸਿੰਘ ਮੌਕੇ ਤੇ ਪਹੁੰਚੇ ਸਨ, ਜਦਕਿ ਬਾਅਦ ਵਿੱਚ ਡਿਊਟੀ ਅਫਸਰ ਏਐਸਆਈ ਸੁਲੱਖਣ ਸਿੰਘ ਨੇ ਹੋਟਲ ਪਹੁੰਚ ਕੇ ਕਾਰਵਾਈ ਕੀਤੀ। ਪੁਲਿਸ ਦੇ ਅਨੁਸਾਰ ਕਮਰੇ 'ਚ ਰਹਿ ਰਹੇ ਵਿਅਕਤੀ ਨੇ ਆਪਣਾ ਨਾਮ ਅਦਿੱਤਿਆ ਪ੍ਰਾਪਤ ਪੁੱਤਰ ਪ੍ਰਾਤਿਕ ਮੁਖਰਜੀ, ਉਮਰ ਸਤਾਈ ਸਾਲ, ਵਾਸੀ ਬਾਦਸ਼ਾਹ ਰੋਡ, ਸੋਹਣਾ, ਗੁਰੂਗ੍ਰਾਮ, ਹਾਲ ਮਕਾਨ ਨੰਬਰ ਚਾਰ ਡੀ ਹਾਈਲੈਂਡ ਪਾਰਕ, ਜ਼ੀਰਕਪੁਰ ਦੱਸਿਆ ਹੈ। ਉਸ ਦੇ ਨਾਲ ਮੌਜੂਦ ਔਰਤ ਨੇ ਆਪਣਾ ਨਾਮ ਭਾਵਨਾ ਪਤਨੀ ਅਦਿੱਤਿਆ ਪ੍ਰਾਪਤ ਸੁਖਰਜੀ, ਉਮਰ ਅਠਾਈ ਸਾਲ ਵਜੋਂ ਦੱਸਿਆ ਹੈ।